ਵੀ ਨਹੀਂ ਕਿਸੇ ਦੇ ਹੱਥ ਵਿੱਚ ਧਰੇ ਦੋ ਸਾਲਾਂ ਦੇ ਵਿੱਚ।
ਮੋੜ ਲੈ ਗਏ ਜੀ ਉਹਦੇ ਚੋਂ
ਬਹੁਤ ਸਾਰੇ ਪੈਸੇ ਆਪਣੇ ਇਹਨਾਂ ਨੇ ਮੋੜ ਲਏ ਤੇ ਬਹੁਤ ਸਾਰੇ ਅੱਜ ਤੱਕ ਲੱਗਣ ਨਹੀਂ ਦਿੱਤੇ। ਤਾਂ ਸਰਪੰਚ ਸਾਹਿਬ ਸਮਾਣੇ ਵਾਲੇ ਬੈਠੇ ਵੀ ਮੇਰੇ ਪਾਸ ਆਏ ਸੀ, ਸਾਡੇ ਪਾਸ ਪੈਸਾ ਖਾਸਾ ਪਿਆ, ਲੱਗਣ ਨਹੀਂ ਦੇ ਰਹੇ, ਇਹਦਾ ਪਰਪਸ ਚੇਂਜ ਕਰਾਓ। ਬਹੁਤ ਪੰਚਾਇਤਾਂ ਆਈਆਂ ਜੀ ਜਿਨ੍ਹਾਂ ਪਾਸ ਅਜੇ ਵੀ ਪੈਸੇ ਪਏ ਐ ਤੇ ਜਾਂਦੇ।
ਚਾਲੀ ਲੱਖ ਸਾਡੇ ਕੋਲ ਪਏ ਜੀ, ਚਾਲੀ ਲੱਖ ਰੁਪਈਆ ਪਿਆ ਜੀ, ਇੱਕ ਕਰੋੜ ਲਾ ਲਿਆ।
ਚਾਲੀ ਲੱਖ ਦਾ ਏਕੜ ਇਹਨਾਂ ਕੋਲੇ ਪਿਆ, ਇੱਕ ਕਰੋੜ ਲੱਗ ਗਿਆ। ਖੈਰ ਤਿੰਨ ਮਹੀਨੇ ਖੈਰ ਮਿਲੇ ਸੀ, ਲੇਕਿਨ ਤਿੰਨ ਮਹੀਨੇ ਦੇ ਵਿੱਚ ਆਪਾਂ ਨੇ ਆਪਣੇ ਇਲਾਕੇ ਦਾ ਤਾਂ ਇੱਕ ਕਿਸਮ ਦਾ ਇਹ ਸਮਝ ਲਓ ਵੀ ਜਿਹਨੂੰ ਕਹਿੰਦੇ ਗੰਦ ਕੱਢਤਾ। ਤਾਂ ਕਈ ਪਿੰਡਾਂ ਜਾਈਦਾ, ਲੋਕ ਬਹੁਤ ਖੁਸ਼ ਹੁੰਦੇ ਆ ਕਿ ਜੀ ਆਹ ਮੈਂ ਹੁਣ ਆਹ ਗੁਰਪੁਰਬ ਦੇ ਦਿਨਾਂ 'ਚ ਗਿਆ ਗੁਰੂ ਰਵਿਦਾਸ ਜੀ ਦੇ, ਤਾਂ ਬਹੁਤ ਸਾਰੀਆਂ ਧਰਮਸ਼ਾਲਾ ਬਣੀਆਂ ਹੋਈਆਂ। ਜਿੱਥੇ ਜਾਓ ਆਹ ਧਰਮਸ਼ਾਲਾ ਇਸ ਦੀ ਆਪਣੀ ਬਣੀ ਹੈ ਜੀ, ਆਹ ਬਣੀ ਹੈ, ਰੁੜਕੀ ਗਿਆ ਉਹਨਾਂ ਦੀ ਬਣੀ ਵੀ, ਜਿੱਥੇ ਵੀ ਜਾਂਦਾ ਹੈ ਤਾਂ ਧਰਮਸ਼ਾਲਾਵਾਂ ਨੂੰ ਬਹੁਤ ਪੈਸੇ ਮਿਲੇ, ਗਰਾਊਂਡਾਂ ਨੂੰ ਮਿਲੇ, ਸਕੂਲਾਂ ਨੂੰ ਮਿਲੇ। ਬਹੁਤ ਸਾਰੇ ਸਕੂਲ ਇਹਨਾਂ ਨੇ ਆਪਾਂ ਨੇ ਅਪਗ੍ਰੇਡ ਕਰਤੇ ਸੀ, ਇਹਨਾਂ ਨੇ ਵਾਪਸ ਕਰਤੇ। ਯੂਨੀਵਰਸਿਟੀ ਦਾ ਚਮਕੌਰ ਸਾਹਿਬ 'ਚ ਕੰਮ ਚੱਲਦਾ ਸੀ, ਇਹਨਾਂ ਨੇ ਬੰਦ ਕਰਿਆ ਹੋਇਆ ਹੈ। ਬਹੁਤ ਬੜੀ ਬਿਲਡਿੰਗ ਬਣ ਗਈ, ਉੱਥੇ ਡੇਢ ਸੌ ਕਰੋੜ ਰੁਪਈਆ ਲੱਗ ਚੁੱਕਿਆ, ਲੇਕਿਨ ਉਸ ਤੋਂ ਬਾਅਦ ਦੋ ਸਾਲ ਤੋਂ ਬੰਦ ਪਿਆ। ਬੇਲੇ ਵਾਲਾ ਪੁਲ ਉਹ ਠੇਕੇਦਾਰ ਨੂੰ ਪਿੱਟ ਪਿੱਟ ਕੇ ਮਰ ਗਿਆ, ਸ਼ੁਰੂ ਕਰਾ ਲਓ, ਹਾਈ ਕੋਰਟ 'ਚ ਉਹਨੇ ਕੇਸ ਵੀ ਪਾਇਆ, ਲੇਕਿਨ ਇਹਨਾਂ ਨੇ ਉਹ ਰੋਕਤਾ। I T I Rasulpur ਵਾਲੀ ਰੁਕੀ ਹੋਈ ਹੈ ਕਾਲਜ, ਇਧਰ ਤਿਰਪੜੀ ਵਾਲਾ ਕਾਲਜ ਉਹ ਵੀ ਰੁਕਿਆ ਹੋਇਆ ਹੈ। ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਜਿਹੜੇ ਆਪਾਂ ਨੇ ਪਹਿਲਾਂ ਸ਼ੁਰੂ ਕੀਤੇ ਸੀ ਰੁਕੇ ਹੋਏ ਹੈ। ਚਮਕੌਰ ਸਾਹਿਬ ਦੇ ਕੰਮ ਵੀ ਸ਼ਹਿਰ ਦੇ ਚੱਲ ਰਹੇ, ਇਸ ਕਰਕੇ ਕਿ ਇੱਕ ਤਾਂ ਉੱਥੇ ਕਮੇਟੀ ਆਪਣੀ ਹੈ, ਦੂਸਰਾ ਕੇਂਦਰ ਸਰਕਾਰ ਚੋਂ ਆਪਾਂ ਨੇ ਪੰਜਾਹ ਕਰੋੜ ਰੁਪਈਆ ਉੱਥੇ ਮਨਜ਼ੂਰ ਕਰਾਇਆ ਸੀ, ਉਹਦੇ ਕੰਮ ਚੱਲ ਰਹੇ ਤੇ ਉਹ ਖੂਬਸੂਰਤ ਬਣ ਰਿਹਾ। ਗੇਟ ਦੋ ਸਾਲ ਹੋ ਗਏ, ਲੇਕਿਨ ਇਹਨਾਂ ਨੇ ਕਛੂਏ ਦੀ ਚਾਲ ਨਾਲ ਬਣ ਰਹੇ, ਪਰ ਬਣ ਜਾਣੇ ਕਿਉਂਕਿ ਉਹ ਪੈਸੇ ਪਏ ਲਾਣੇ ਪੈਣੇ। ਬਹੁਤ ਡਿਵੈਲਪਮੈਂਟ ਦੇ ਕੰਮ ਆਪਣੇ ਇਲਾਕੇ 'ਚ ਹੋਏ, ਜਿਸ ਤਰ੍ਹਾਂ ਆਹੀ ਸੜਕ ਹੈ ਇਸ ਸਿਰੇ ਤੱਕ ਸਮਾਣੇ ਤੱਕ ਤੋਂ ਅੱਗੇ ਤੱਕ ਚੌੜੀ ਹੋ ਗਈ ਹੈ, ਇਸ ਤਰ੍ਹਾਂ ਬਹੁਤ ਸੜਕਾਂ ਚੌੜੀਆਂ ਹੋਈਆਂ। ਸੋ ਇਹ ਕੋਈ ਮੌਕਾ ਹੁੰਦਾ ਹੈ, ਪਰਮਾਤਮਾ ਨੇ ਆਪਣੇ ਤੋਂ ਕੰਮ ਕਰਾ ਲਿਆ। ਜਿਹੜੀ ਆਪਣੀ ਹਾਰ ਹੋਈ ਹੈ ਉਹ ਕੋਈ ਆਪਣੀ ਹਾਰ ਨਹੀਂ ਹੋਈ, ਉਹ ਜਿਹੜੇ ਬਹੁਤ ਸਤਾਏ ਤੰਗ ਹੋਏ ਵੇ ਸੀ ਵੀ ਇਸ ਨੂੰ ਤਾਂ ਹਰਾਣਾ ਹੀ ਹਰਾਣਾ ਹੈ, ਉਹ ਆਪ ਮਰ ਗਏ ਸਾਨੂੰ ਹਰਾਉਣ ਵਾਸਤੇ। ਕਿੰਨੀ ਵੋਟ ਪਈ ਆ ਅਕਾਲੀ ਦਲ ਨੂੰ? ਸੈਂਤੀ ਸੌ।
ਬੀਐਸਪੀ ਵਾਲਿਆਂ ਦੀ ਵੀ ਉਹਨਾਂ ਨੇ ਖੇਹ ਕਰਾਤੀ ਕਿ ਬੀਐਸਪੀ ਨੂੰ ਦਸ ਬਾਰਾਂ ਹਜ਼ਾਰ ਵੋਟ ਪੈ ਜਾਂਦੀ ਹੈ। ਸੈਂਤੀ ਸੌ ਵੋਟ ਸਿਰਫ ਅਕਾਲੀ ਦਲ ਦੀ ਔਰ ਬੀਐਸਪੀ ਦੀ ਦੋਨਾਂ ਦੀ ਨਿਕਲੀ। ਕਾਰਨ ਕਿਆ ਸੀ? ਉਹ ਕਹਿੰਦੇ ਜੀ ਅਸੀਂ ਤਾਂ ਆਪਣਾ ਘਰ ਫੂਕ ਕੇ ਤਮਾਸ਼ਾ ਦੇਖਣਾ, ਸਾਡੇ ਇਲਾਕੇ ਦਾ ਜਿਹੜਾ ਫਾਇਦਾ ਹੋ ਰਿਹਾ ਇਹ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਤਕਲੀਫ ਇਹ ਸੀ ਕਿ ਇੰਨੀ ਡਿਵੈਲਪਮੈਂਟ ਕਾਹਦੇ ਹੋ ਰਹੀ ਹੈ, ਇਹ ਕਰਾ ਰਹੇ, ਇਹਨਾਂ ਦੇ ਨਾਂ ਲੱਗ ਰਹੀ ਡਿਵੈਲਪਮੈਂਟ, ਇਹ ਹੋਣੀ ਨਹੀਂ ਚਾਹੀਦੀ, ਇਹਨੂੰ ਰੋਕੋ ਡਿਵੈਲਪਮੈਂਟ ਨੂੰ, ਇਹਨੂੰ ਹਰਾਓ। ਬਸ ਆਹ ਗੇਮ ਖੇਲੀ ਹੈ, ਸਾਰੀਆਂ ਵੋਟਾਂ ਇੱਕ ਪਾਸੇ ਪਾ ਕੇ ਸਾਰੇ ਜਾਣੇ ਹੀ ਰਲ ਗਏ।